ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਆਹ ਦੇਖ ਕੇ ਤੁਸੀਂ ਵੀ ਭੁਲੇਖਾ ਖਾ ਗਏ ਹੋਗੇ। ਇਹ ਇਸ ਟਾਈਮ ਮੈਂ ਕਹਿੰਦਾ ਅੱਜ ਤਰੀਕ ਹੈ ਅਠਾਰਾਂ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਜੀਰੀਆਂ ਦਾ ਸੀਜ਼ਨ ਹੈ। ਉਧਰ ਆਲੂ ਵੀ ਲੱਗੇ ਨੇ ਇਹਦੇ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਜਿਹੜੀ ਤੂੜੀ ਬਣਦੀ ਹੈ ਵੀ ਇਹ ਪਰਾਲੀ ਦੀ ਬਣਦੀ ਹੈ, ਜੋ ਕਿ ਮੇਰੇ ਹਿਸਾਬ ਨਾਲ ਤੇ ਬਹੁਤ ਵਧੀਆ ਕਾਢ ਹੈ। ਜਿਸ ਤਰ੍ਹਾਂ ਵੀਰ ਹੋਰਾਂ ਦਾ ਡੇਅਰੀ ਫਾਰਮ ਵੀ ਹੈ, ਐਸ ਐਸ ਡੇਅਰੀ ਫਾਰਮ, ਤੇ ਇਹਨਾਂ ਨੂੰ ਖਪਤ ਵੀ ਹੈਗੀ ਇਹਨਾਂ ਕੋਲ ਵੀ ਥੱਲੇ ਪਾਣੇ ਵਾਸਤੇ ਵੀ ਕੁਤਰਨੀ ਪੈਂਦੀ ਹੈ, ਡੰਗਰਾਂ ਨੂੰ ਪਾਣੇ ਵਾਸਤੇ ਵੀ ਕੁਤਰਨੀ ਪੈਂਦੀ ਹੈ। ਤੇ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਮੇਰੇ ਹਿਸਾਬ ਨਾਲ, ਜਿੱਥੇ ਤੱਕ ਮੈਨੂੰ ਪਤਾ ਹੈ, ਵੀਰ ਹੋਰਾਂ ਨੇ ਬਣਵਾਈ ਹੈ। ਤੇ ਤੀਜਾ ਜਿਹੜਾ ਇਹਦਾ ਬੈਨੀਫਿਟ ਹੋ ਜਾਏਗਾ ਉਹ ਇਹ ਆ ਵੀ ਇੱਕ ਤਾਂ ਪਰਾਲੀ ਦਾ ਸੰਵਿਧਾਨ ਹੋ ਗਿਆ, ਸਾਨੂੰ ਕੋਈ ਅੱਗ ਉੱਗ ਨਹੀਂ ਲਾਣੀ ਪਈ। ਔਰ ਚੌਥੀ ਗੱਲ, ਸਾਡਾ ਟਾਈਮ ਦੀ ਬਚਤ ਹੋ ਗਈ। ਜਿੱਦਾਂ ਤੁਸੀਂ ਕੁਤਰਨੀ ਹੈ ਜਾਂ ਕੁਛ ਵੀ ਕਰਨਾ ਤੇ ਟਾਈਮ ਤਾਂ ਲੱਗਦਾ ਹੀ ਹੈ ਕੁਤਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਤੇ ਟਾਈਮ ਵੀ ਲੱਗਦਾ, ਨਾਲ ਨਾਲ ਬੰਦਾ ਹੈਰਾਨ ਵੀ ਬਹੁਤ ਜ਼ਿਆਦਾ ਹੁੰਦਾ। ਇਸ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਮੈਂ ਕਹਿੰਦਾ ਸਾਡੇ ਤੂੜੀ ਨਾਲੋਂ ਅੱਧਾ ਟਾਈਮ ਲੱਗੂਗਾ ਬਣਾਉਣ ਨੂੰ ਇੱਕ ਕਿੱਲੇ 'ਤੇ। ਬਾਕੀ ਦੇਖਦੇ ਹਾਂ ਅੱਗੇ ਕੀ ਰਹਿੰਦਾ। ਤੂੜੀ ਬਿਲਕੁਲ ਵਧੀਆ ਬਣਦੀ ਹੈ ਵੀ, ਉਹ ਮੈਂ ਤੁਹਾਨੂੰ ਦੱਸਾਂਗਾ। ਕੇਤੂ ਵੀਰ ਬਣਾਉਂਦਾ ਵਾ, ਟਰੈਕਟਰ ਵੀ ਫਰੀ ਚੱਲਦਾ ਵਾ ਇੱਕ ਕਿਸਮ ਦਾ, ਤੇ ਬਹੁਤ ਵਧੀਆ ਲੱਗਿਆ ਮੈਨੂੰ। ਤੇ ਕਿਉਂ ਜੇ ਇੱਦਾਂ ਹੀ ਛੋਟੀਆਂ ਛੋਟੀਆਂ ਗੱਲਾਂ ਤੇ ਗੌਰ ਕਰਾਂਗੇ ਅਸੀਂ, ਤਾਂ ਹੀ ਕੋਈ ਸੰਵਿਧਾਨ ਨਿਕਲੂਗਾ, ਤਾਂ ਹੀ ਕਾਮਯਾਬ ਹੋਊਗਾ ਬੰਦਾ। ਬਾਕੀ ਤੁਸੀਂ ਦੱਸੋ ਰਾਏ ਵੀ ਤੁਹਾਡੇ ਏਰੀਏ ਦੇ ਵਿੱਚ ਬਣਾਉਂਦੇ ਨੇ ਜਾਂ ਕਿਵੇਂ ਕਰਦੇ ਨੇ, ਕੀ ਹਿਸਾਬ ਕਿਤਾਬ ਰਹਿੰਦਾ। ਜੇ ਆਪਾਂ ਤੂੜੀ ਦੀ ਗੱਲ ਕਰੀਏ, ਤੂੜੀ ਤੁਸੀਂ ਚੈੱਕ ਕਰੋ, ਐ ਨਹੀਂ ਪਤਾ ਲੱਗਦਾ ਪਿਆ ਵੀ ਪਰਾਲੀ ਦੀ ਹੈ ਕਿ ਕਣਕ ਦੀ ਹੈ। ਬਾਕੀ ਮੇਰੇ ਹਿਸਾਬ ਨਾਲ ਤੇ ਬਹੁਤ ਵਧੀਆ ਸੰਵਿਧਾਨ ਹੈ।
ਸੁਪਰ ਸੀਡਰ ਦੇ ਨਾਲ ਨਾਲ ਆਹ ਵੀ ਇੱਕ ਬਹੁਤ ਵਧੀਆ ਚੀਜ਼ ਲੱਗੀ ਆ ਮੈਨੂੰ। ਬਾਕੀ।
ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਤੁਹਾਡੀ ਕੀ ਰਾਏ ਹੈ ਇਸ ਬਾਰੇ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ।